ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ 1985 ਵੈਰਾਈਟੀ ਬਾਰੇ। ਇਹਦੀ ਅਸੀਂ ਨੇ ਟਰਾਂਸਪਲਾਂਟਿੰਗ 11 ਜੂਨ ਨੂੰ ਕਰੀ ਸੀਗੀ ਤੇ ਅੱਜ 14 ਸਤੰਬਰ ਹੈ ਤੇ ਲਗਭਗ ਇਹ 94-95 ਦਿਨ ਦੀ ਵੈਰਾਈਟੀ ਹੋ ਗਈ ਤੇ ਕੱਲ ਨੂੰ ਅਸੀਂ ਇਹਦੀ ਹਾਰਵੈਸਟਿੰਗ ਕਰਨੀ ਹੈਗੀ। ਇਹਦੇ ਉੱਪਰ ਆਪਾਂ ਨੇ ਜਿਹੜੀ ਇਨਸੈਕਟੀਸਾਈਡ ਤੇ ਆਪਣਾ ਫੰਗੀਸਾਈਡ ਦੀ ਵਰਤੋਂ ਕਰੀ ਹੈ, ਉਹ ਸਿਰਫ ਇੱਕ ਐਪਲੀਕੇਸ਼ਨ ਕਰੀ ਹੈਗੀ। ਇਹਦੇ 90 ਜਿਹੜੇ ਇਹ 94-95 ਪੀਰੀਅਡ ਦੇ ਵਿੱਚ ਸਿਰਫ ਇੱਕ ਵਾਰ ਇਨਸੈਕਟੀਸਾਈਡ ਦੀ ਵਰਤੋਂ ਕਰੀ ਹੈ ਤੇ ਇੱਕ ਵਾਰ ਆਪਾਂ ਨੇ ਇਹਦੇ ਵਿੱਚ ਸਪਰੇਅ ਰਾਹੀਂ ਫੰਗੀਸਾਈਡ ਦੀ ਵਰਤੋਂ ਕਰੀ ਹੈਗੀ। ਜਿਹੜਾ ਇਹਦੇ ਵਿੱਚ ਪਹਿਲੀ ਵਾਰ ਇਨਸੈਕਟੀਸਾਈਡ ਵਰਤਿਆ ਗਿਆ ਗਾ, ਉਹ 13 ਅਗਸਤ ਨੂੰ ਅਸੀਂ ਨੇ ਇਹਦੇ ਵਿੱਚ ਇਨਸੈਕਟੀਸਾਈਡ ਵਰਤਿਆ ਗਿਆ। ਲਗਭਗ 62 ਦਿਨਾਂ ਬਾਅਦ ਪਹਿਲੀ ਵਾਰ ਇਨਸੈਕਟੀਸਾਈਡ ਵਰਤਿਆ ਗਿਆ। ਉਹ ਪੱਤਾ ਲਪੇਟ ਤੇ ਗੋਬ ਦੀ ਸੁੰਡੀ ਨੂੰ ਕੰਟਰੋਲ ਕਰਨ ਵਾਸਤੇ ਕਾਰਟਾਪ ਹਾਈਡਰੋਕਲੋਰਾਈਡ ਦੀ ਵਰਤੋਂ ਕਰੀ ਹੈਗੀ ਜ਼ਮੀਨ ਰਾਹੀਂ। ਤੇ 14 ਅਗਸਤ ਨੂੰ ਅਸੀਂ ਨੇ ਸਪਰੇਅ ਕਰਿਆ ਗਾ ਪਾਈਮੈਟਰਾਜਨ ਤੇਲੇ ਵਾਸਤੇ ਤੇ ਉੱਲੀ ਵਾਸਤੇ ਆਪਣਾ ਹੈਗਜ਼ਾਕੋਨਾਜ਼ੋਲ ਪਲੱਸ ਬੈਲਡਾਮਾਈਸਨ ਦਾ ਜਿਹੜਾ ਮਿਕਸਚਰ ਹੈਗਾ, ਉਹਦਾ ਸਪਰੇਅ ਕਰਿਆ ਗਾ। ਫਿਰ ਅਸੀਂ ਨੇ ਸਪਰੇਅ ਦੇ ਵਿੱਚ ਹੈ ਜਿਹੜੀ ਉਹ ਸੁੰਡੀ ਵਾਲੀ ਤੇ ਪੱਤਾ ਲਪੇਟ ਨੂੰ ਕੰਟਰੋਲ ਕਰਨ ਵਾਸਤੇ ਦਵਾਈ ਦੀ ਵਰਤੋਂ ਨਹੀਂ ਕਰੀ, ਕਿਉਂਕਿ ਅਸੀਂ ਜ਼ਮੀਨ ਰਾਹੀਂ ਉਸ ਤੋਂ ਇੱਕ ਦਿਨ ਪਹਿਲਾਂ ਹੀ ਕਾਰਟਾਪ ਹਾਈਡਰੋਕਲੋਰਾਈਡ ਦੀ ਵਰਤੋਂ ਕਰੀ ਸੀਗੀ। ਤੇ ਇਹ ਫਸਲ ਸਹੀ ਸਲਾਮਤ ਖੜੀ ਹੈ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਤੇਲੇ ਦਾ ਅਟੈਕ ਨਹੀਂ ਹੈਗਾ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਫੰਗਸ ਦਾ ਅਟੈਕ ਨਹੀਂ ਹੈਗਾ। ਤੇ ਇੱਕ ਵਾਰ ਐਪਲੀਕੇਸ਼ਨ ਕਰਕੇ ਇਹ ਜਿਹੜਾ ਆਪਦਾ 94-95 ਦਿਨ ਦਾ ਪੀਰੀਅਡ ਹੈਗਾ, ਉਹ ਕੰਪਲੀਟ ਕਰ ਗਏ ਇੱਕ ਐਪਲੀਕੇਸ਼ਨ ਨਾਲ। ਇਹਦੇ ਉੱਤੇ ਆਹ ਪਿੱਛੇ ਜਿਹੇ ਜਿਹੜੇ ਮੀਂਹ ਪਏ ਨੇ, ਉਹਦੇ ਉੱਤੇ ਇਹਨੇ ਹਨੇਰੀਆਂ ਦਾ ਵੀ ਸਾਹਮਣਾ ਕਰਿਆ ਗਾ। ਕਿਸੇ ਪ੍ਰਕਾਰ ਦੀ ਇਹ ਡਿੱਗੀ ਨਹੀਂ ਹੈਗੀ, ਸਹੀ ਸਲਾਮਤ ਸਾਰੇ ਪਾਸੋਂ ਖੜੀ ਹੈਗੀ ਇਹ। ਪਿਛਲੀ ਵਾਰ ਸਾਡੇ ਲਵੇ 1692 ਦੀ ਵੈਰਾਈਟੀ ਸੀਗੀ, ਉਹ ਨੀਚੇ ਗਿਰ ਗਈ ਸੀਗੀ, ਪਰ ਇਹ ਹਜੇ ਤੱਕ ਸਹੀ ਸਲਾਮਤ ਖੜੀ ਹੈਗੀ ਤੇ ਕੱਲ ਨੂੰ ਆਪਾਂ ਨੇ ਇਹਦੀ ਹਾਰਵੈਸਟਿੰਗ ਕਰਨੀ ਹੈਗੀ। ਆਪਾਂ ਤੁਹਾਨੂੰ ਇਹੀ ਦੱਸਣਾ ਚਾਹ ਰਹੇ ਹਾਂਗੇ ਵੀ ਇਹ ਇੱਕ ਐਪਲੀਕੇਸ਼ਨ ਨਾਲ ਆਪਣੀ ਫਸਲ ਹੈ ਜਿਹੜੀ ਉਹ ਕੰਪਲੀਟ ਹੋ ਗਈ। ਤੇ ਅੱਜ ਲਗਭਗ ਇਹਨੂੰ ਜਿਹੜੇ ਉਸ ਐਪਲੀਕੇਸ਼ਨ ਕਰੇ ਨੂੰ ਆਪਣਾ 32-33 ਦਿਨ ਹੋ ਗਏ ਤੇ ਉਹਦਾ ਕੋਈ ਵੀ ਰੈਜ਼ੀਡਿਊ ਹੈ ਜਿਹੜਾ ਉਸ ਸਪਰੇਅ ਦਾ ਇਸ ਫਸਲ ਦੇ ਵਿੱਚ ਨਾਲੇ ਨਹੀਂ ਹੈਗਾ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।